ਮੈਨੂੰ ਲਿਖ ਦੇ ਕੀ ਹਾਲ ਹੋਇਆ ਮੇਰੇ ਸ਼ਹਿਰ ਦਾ, ਕੀ ਇਹ ਬਦਲਿਆ ਰੰਗ ਢਲਦੀ ਦੁਪਹਿਰ ਦਾ। ਮੈਨੂੰ ਲਿਖ ਦੇ ਕੀ ਹਾਲ ਹੋਇਆ ਮੇਰੇ ਸ਼ਹਿਰ ਦਾ।
ਪੰਜਾਬੀ ਮੇਰੀ ਜ਼ਬਾਨ ਹੈ, ਇਹ ਮੇਰੀ ਹੋਂਦ ਹੈ, ਇਹ ਮੇਰੀ ਪਛਾਣ ਹੈ।
ਪਰ ਮੈਨੂੰ ਲੱਗਦਾ ਇਸ ਟਾਈਮ ਜਿਹੜਾ ਮੁੱਖ ਵਿਸ਼ਾ ਇਹੀ ਆ ਕਿ ਲੋਕਾਂ ਨੂੰ ਇਸ ਦਾ ਪਤਾ ਹੋਵੇ ਕਿ ਪੂੰਜੀਵਾਦ ਕੀ ਹੈ, ਕਿਵੇਂ ਹੌਲੀ ਹੌਲੀ ਮਨੁੱਖ ਨੂੰ ਮਸ਼ੀਨ ਬਣਾਉਂਦਾ ਹੈਗਾ। ਤੇ ਪੰਜਾਬੀ ਲਿਖਾਰੀ ਸਭਾ ਹਮੇਸ਼ਾ ਇਹੋ ਜਿਹੇ ਵਿਸ਼ਿਆਂ ਨੂੰ ਪ੍ਰਮੋਟ ਕਰਦੀ ਹੈ।
ਮੈਂ ਪਰਮਜੀਤ ਸਿੰਘ ਭੰਗੂ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਓਸੋ ਹਾਲ ਕੈਲਗਰੀ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਰਜਿਸਟਰਡ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕਾਰਾਂ ਵੱਲੋਂ ਵੀ ਆਪੋ ਆਪਣੇ ਗੀਤ ਕਵਿਤਾਵਾਂ ਬੋਲ ਕੇ ਖੂਬ ਸ਼ਹਿਬਰ ਲਾਈ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik T V Channel ਦੇ ਨਾਲ।
ਕਹਾਣੀਕਾਰ ਚੰਦਨ ਨੇਗੀ ਜੀ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ। ਉਹਨਾਂ ਨੇ ਚੌਂਤੀ ਦੇ ਕਰੀਬ ਪੁਸਤਕਾਂ ਦੀ ਸਿਰਜਣਾ ਕਰਕੇ ਪੰਜਾਬੀ ਅਦਬ ਵਿੱਚ ਜ਼ਿਕਰਯੋਗ ਥਾਂ ਬਣਾਈ। ਸਾਹਿਤ ਅਕਾਦਮੀ ਵੱਲੋਂ ਦੋ ਹਜ਼ਾਰ ਚੌਵੀ ਦਾ ਅਨੁਵਾਦਕ ਪੁਰਸਕਾਰ ਵੀ ਉਹਨਾਂ ਨੂੰ ਮਿਲਿਆ ਤੇ ਬਹੁਤ ਵਧੀਆ ਕਹਾਣੀਕਾਰ, ਨਾਵਲਕਾਰ, ਵਾਰਤਾਕਾਰ ਤੇ ਅਨੁਵਾਦਕ ਸਨ। ਪੰਜਾਬੀ ਲਿਖਾਰੀ ਸਭਾ ਉਹਨਾਂ ਦੇ ਸਦੀਵੀ ਵਿਛੋੜੇ ਤੇ ਦੁੱਖ ਦਾ ਇਜ਼ਹਾਰ ਕਰਦੀ ਹੈ ਅਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈ। ਇਸੇ ਤਰ੍ਹਾਂ ਪੰਜਾਬੀ ਲਿਖਾਰੀ ਸਭਾ ਦੇ ਕਾਰਜਕਾਰੀ ਮੈਂਬਰ ਤਰਲੋਚਨ ਸੈਂਬੀ ਜੀ ਦੇ ਭਰਾ ਹਰਬੰਸ ਸਿੰਘ ਸੈਂਬੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸਨ। ਪੰਜਾਬੀ ਲਿਖਾਰੀ ਸਭਾ ਉਹਨਾਂ ਦੇ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੈ ਅਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈਗੀ ਹੈ। ਜਿਵੇਂ ਆਪਾਂ ਸਭ ਜਾਣਦੇ ਹਾਂ ਕਿ ਨਵੰਬਰ ਦਾ ਮਹੀਨਾ ਆਉਂਦੇ ਹੀ ਸਿੱਖਾਂ ਦੇ ਆਠੇ ਜ਼ਖਮ ਫਿਰ ਤੋਂ ਹਰੇ ਹੋ ਜਾਂਦੇ ਨੇ। ਇਕਤਾਲੀ ਸਾਲ ਪਹਿਲਾਂ ਦਿੱਲੀ ਵਿੱਚ ਅਤੇ ਹੋਰ ਸ਼ਹਿਰਾਂ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਜਿਸ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ। ਪਾਤਰ ਸਾਹਿਬ ਦਾ ਇੱਕ ਸ਼ੇਅਰ ਹੈਗਾ, ਇਹ ਅਦਾਲਤ ਦੇ ਵਿੱਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਸੁੱਕ ਗਏ। ਮਾਰੇ ਗਏ ਉਹਨਾਂ ਨੂੰ ਦੋਸ਼ੀਆਂ ਨੂੰ ਸਾਡਾ ਪੰਜਾਬੀ ਲਿਖਾਰੀ ਸਾਹਿਬ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੈਗੇ ਆ। ਇਸ ਹਫ਼ਤੇ ਰਿਮੈਂਬਰ ਡੇਜ਼ ਵੀ ਲੰਘ ਕੇ ਗਿਆ ਹੈ। ਸਾਰੇ ਫੌਜੀ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਭੇਂਟ ਕਰਦੇ ਹੈਗੇ ਆ।
ਚੋਰਾਂ ਦੇ ਨਾਲ ਰੱਖੇ ਜਿਹੜਾ ਯਾਰੀ, ਕਿੰਨਾ ਚਿਰ ਖੁਦ ਨੂੰ ਕਲੰਕ ਤੋਂ ਬਚਾਊ। ਦੋਗਲੇ ਬੰਦੇ ਤੇ ਕਰੇ ਕਰੋ ਨਾ ਭਰੋਸਾ, ਜਿਸ ਦੀ ਜ਼ਮੀਰ ਹੋਵੇ ਮਿੱਤਰੋ ਵਿਕਾਊ। ਦੋਗਲੇ ਬੰਦੇ ਦੇ ਉੱਤੇ ਕਰੋ ਨਾ ਭਰੋਸਾ, ਜਿਸ ਦੀ ਜ਼ਮੀਰ ਹੋਵੇ ਮਿੱਤਰੋ ਵਿਕਾਊ।
ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦਾ ਅੱਖਾਂ ਚੁੰਨੀਆਂ ਤੇ ਦੰਦ ਘਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਰੂਹ ਬਣ ਗਈ ਇੱਕ ਹਵਾ ਹੈ, ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ, ਜਿੱਥੇ ਰੂਹ ਬਣ ਗਈ ਇੱਕ ਹਵਾ ਹੈ, ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ, ਜਿੱਥੇ ਕੈਦ ਅਣਖ ਦਾ ਲਾਵਾ ਹੈ, ਜਿੱਥੇ ਅਕਲ ਮਸੋਸੀ ਮੁੜ ਪਈ ਖਾ ਰੋਜ਼ ਥਪੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਲੋਕ ਬੜੇ ਮਜਬੂਰ ਜਿਹੇ, ਦਿੱਲੀ ਦੇ ਦਿਲ ਤੋਂ ਦੂਰ ਜਿਹੇ, ਤੇ ਭੁੱਖਾਂ ਵਿੱਚ ਮਸ਼ਹੂਰ ਜਿਹੇ, ਜਿੱਥੇ ਮਰ ਕੇ ਚੰਬਲ ਜਾਂਦੇ ਹਨ ਜੋ ਭੂਤ ਜਠੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਬੰਦਾ ਜੰਮਦਾ ਸੀਰੀ ਹੈ, ਟਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਧੰਨਵਾਦ।
ਬਹੁਤ ਵਧੀਆ ਜੀ, ਕਿਆ ਬਾਤ।
ਪੰਜਾਬੀ ਮੇਰੀ ਜ਼ੁਬਾਨ ਹੈ, ਇਹ ਮੇਰੀ ਹੋਂਦ ਹੈ, ਇਹ ਮੇਰੀ ਪਛਾਣ ਹੈ। ਇਹ ਬੇਲਿਆਂ 'ਚ ਰਾਂਝੇ ਨੂੰ ਖਵਾਈ ਹੀਰ ਦੀ ਚੂਰੀ ਹੈ, ਇਹ ਸਿਕੰਦਰ ਨੂੰ ਦੇਖ ਕੇ ਪੋਰਸ ਦੀ ਵੱਟੀ ਘੂਰੀ ਹੈ। ਇਹ ਜ਼ੁਬਾਨ ਬੁੱਲੇ ਸ਼ਾਹ ਦੀ ਕਾਫੀ ਹੈ, ਇਹ ਮਹਾਂ ਸਿੰਘ ਨੂੰ ਬਖਸ਼ੀ ਗੁਰੂ ਗੋਬਿੰਦ ਸਿੰਘ ਦੀ ਮਾਫੀ ਹੈ। ਇਹ ਕਾਬਲ ਕੰਧਾਰ 'ਚ ਮਾਰੀ ਹਰੀ ਸਿੰਘ ਨਲੂਏ ਦੀ ਬੜਕ ਹੈ, ਇਹ ਫੇਰੂ ਸ਼ਹਿਰ 'ਚ ਦਿਖਾਈ ਸ਼ਾਮ ਸਿੰਘ ਅਟਾਰੀ ਸੀ। ਕਿਹੜਾ ਮੈਨੂੰ ਠੀਕ ਕੀਤਾ ਜੀ ਤੁਸੀਂ? ਸ਼ਾਮ ਸਿੰਘ ਅਟਾਰੀ ਨਹੀਂ ਸੀਗਾ।
ਨਹੀਂ ਨਹੀਂ, ਉਹ ਤਾਂ ਸਬਰਨਾਮੀ ਸੀਗਾ ਜੀ।
ਹਾਂ, ਇਹ ਸਭਰਾਵਾਂ ਸ਼ਹਿਰ ਦਿਖਾਈ ਸ਼ਾਮ ਸਿੰਘ ਅਟਾਰੀ ਦੀ।
ਅੱਗੇ ਵੀ ਇੱਕ ਵਾਰੀ ਕਰੈਕਟ।
ਅੱਗੇ ਵੀ ਕੀਤਾ ਕਰੈਕਟ।
ਅਟਾਰੀ ਸਭਰਾਵਾਂ ਆਖਰੀ ਜੰਗ ਸੀ।
ਹਾਂ।
ਸਭਰਾਵਾਂ ਹੋ ਰਿਹਾ, ਹਾਂਜੀ, ਸਗਰਾਣੀ ਹੋ ਰਿਹਾ।
ਇਹ ਭਾਈ ਮਨੀ ਸਿੰਘ ਦੇ ਸਿਦਕ ਦਾ ਸਿਰਨਾਮਾ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਔਰੰਗਜ਼ੇਬ ਨੂੰ ਲਿਖਿਆ ਜਫਰਨਾਮਾ ਹੈ। ਇਹ ਲੰਡਨ ਵਿੱਚ ਮਾਰੀ ਊਧਮ ਸਿੰਘ ਦੀ ਲਲਕਾਰ ਹੈ, ਇਹ ਹਰਗੋਬਿੰਦ ਸਾਹਿਬ ਦੀ ਮੀਰੀ ਪੀਰੀ ਦੀ ਤਲਵਾਰ ਹੈ।
ਇਹ ਭਗਤ ਸਿੰਘ ਦਾ ਅਸੈਂਬਲੀ ਵਿੱਚ ਦਿੱਤਾ ਬਿਆਨ ਹੈ। ਇਹ ਸਰਹੰਦ ਦੀਆਂ ਕੰਧਾਂ ਤੇ ਲਿਖਿਆ ਬੰਦੇ ਬਹਾਦਰ ਦੇ ਇਨਸਾਫ ਦਾ ਨਿਸ਼ਾਨ ਹੈ। ਇਹ ਜੇਲ੍ਹ ਵਿੱਚੋਂ ਭੇਜਿਆ ਸਰਾਫੇ ਦਾ ਪੈਗਾਮ ਹੈ। ਇਹ ਖੇਤਾਂ ਦੇ ਪੁੱਤ ਪਾਸ਼ ਦਾ ਦੂਸਰਾ ਨਾਮ ਹੈ। ਮੇਰੇ ਯਾਰੋ, ਕਸ਼ਮੀਰ ਤੋਂ ਕੈਸ਼ ਨਾ ਬਣਿਓ, ਨਛੱਤਰ ਤੋਂ ਨੈਸ਼ ਨਾ ਬਣਿਓ, ਸੁਰਿੰਦਰ ਤੋਂ ਸਿੰਡੀ ਨਾ ਬਣਿਓ, ਮਹਿੰਦਰ ਤੋਂ ਮਿੰਡੀ ਨਾ ਬਣਿਓ। ਇਹ ਤੁਹਾਡੀ ਬੋਲੀ ਤੁਹਾਡੀ ਪਛਾਣ ਹੈ। ਇਹ ਤੁਹਾਡੇ ਤੇ ਤੁਹਾਡੇ ਬਜ਼ੁਰਗਾਂ ਦੇ ਰਿਸ਼ਤੇ ਦਾ ਨਿਸ਼ਾਨ ਹੈ। ਅਗਰ
ਨਹੀਂ ਤੇ ਉਹ ਜਾ ਕੇ ਅਫਸਰਾਂ ਨੂੰ ਮਿਲੀ ਮੁਲੀ ਤੇ ਉਹਨੂੰ ਆਗਿਆ ਮਿਲ ਗਈ ਮੁੰਡੇ ਨੂੰ ਮਿਲਣ ਦੀ। ਤੇ ਉਹ ਕਹਿੰਦੀ ਵੀ ਇਹ ਮੇਰਾ ਮੁੰਡਾ ਸਿੱਖ ਨਹੀਂਗਾ, ਇਹਨੂੰ ਤੁਸੀਂ ਬਖਸ਼ ਦਿਓ, ਮੇਰਾ ਸਾਰਾ ਕੁਛ ਇਹਦੇ ਨਾਲ ਹੀ ਹੈ।
ਹੂੰ ਗਲਤ ਫੜਿਆ।
ਤੇ ਉੱਥੇ ਫਿਰ ਪਾਰਸ ਨੇ ਬੰਦ ਲਿਖਿਆ ਕਿ ਲੱਖਾਂ ਮਣ, ਮੁੰਡਾ ਕੀ ਕਹਿੰਦਾ, ਲੱਖਾਂ ਮਣ ਚੋਗ ਪਾ ਲਓ, ਮਰਜ਼ੀ ਦੇ ਜਾਲ ਲਾ ਲਓ, ਆਊਂਗਾ ਨਾ ਹੱਥ ਤੁਹਾਡੇ ਚਾਤਰ ਪਰਿੰਦਾ ਹਾਂ।
ਹੂੰ ਹੂੰ ਹੂੰ। ਹੂੰ
ਦਸਵੇਂ ਗੁਰਾਂ ਨੇ ਜਿਹੜੀ ਸਿੱਖੀ ਦੀ ਆ ਦਾਤ ਦਿੱਤੀ, ਨਿਭੂਗੀ ਸਿਰਾਂ ਦੇ ਨਾਲ ਜਦ ਤੀਕ ਜ਼ਿੰਦਾ ਹਾਂ।
ਹੂੰ ਹੂੰ
ਇਹਦੇ ਮੁੰਡੇ ਨਾਲ ਮੇਰਾ ਮਿਲਦਾ ਮੜੰਗਾ ਹੋਣਾ, ਨਾ ਇਹ ਮੇਰੀ ਪਿਆਰੀ ਮਾਤਾ, ਨਾ ਮੈਂ ਇਹਦਾ ਛਿੰਦਾ ਹਾਂ।
ਹਾਂ।
ਮਾਤਾ ਸਾਹਿਬ ਦੇਵਾਂ ਤੇ ਪਿਤਾ ਗੁਰੂ ਗੋਬਿੰਦ ਸਿੰਘ, ਮੈਂ ਤਾਂ ਪਾਰਸਾ ਆਨੰਦਪੁਰੀ ਦਾ ਵਸਿੰਦਾ ਹਾਂ।
ਵਾਹ ਵਾਹ।
ਤੇ ਪਾਰਸ ਜੀ ਨੇ ਲਿਖਿਆ ਉਹ ਬੰਦੇ ਬਹਾਦਰ ਦਾ ਛੰਦ।
ਚਾਹ ਤੇ ਉੱਠਦਿਆਂ ਨੂੰ ਚਾਅ ਏ, ਸੌਣ ਵੇਲੇ ਚਾਅ ਤੇ ਉੱਠਦਿਆਂ ਨੂੰ ਚਾਅ ਏ। ਦੁੱਧ ਲੱਸੀ ਕੋਲੋਂ ਬਣਾਈ ਰੱਖੀ ਦੂਰੀਆ, ਜ਼ਿੰਦਗੀ 'ਚ ਅੱਜ ਕੱਲ੍ਹ ਚਾਹ ਹੀ ਜ਼ਰੂਰੀ ਆ, ਜ਼ਿੰਦਗੀ 'ਚ ਅੱਜ ਕੱਲ੍ਹ ਚਾਹ ਹੀ ਜ਼ਰੂਰੀ ਆ। ਘਰ ਵਿੱਚ ਆਵੇ ਜਦੋਂ ਕੋਈ ਮਹਿਮਾਨ ਜੀ, ਚਾਹ ਤੋਂ ਬਿਨਾਂ ਸਮਝੇ ਨਾ ਕੋਈ ਮਾਣ ਤਾਣ ਜੀ। ਘਰ ਵਿੱਚ ਜਦੋਂ ਕੋਈ ਆਵੇ ਮਹਿਮਾਨ ਜੀ, ਚਾਹ ਤੋਂ ਬਿਨਾਂ ਸਮਝੇ ਨਾ ਕੋਈ ਮਾਣ ਤਾਣ ਜੀ।
ਮੇਰੇ ਦੇਸ਼ ਦਾ ਹੋਇਆ ਹੁਣ ਹਾਲ ਮੰਦੜਾ, ਪੈਰ ਥਿੜਕ ਗਏ ਸੱਚ ਦੇ ਤਾਲ ਦੇ ਨੇ। ਚਾਰੇ ਪਾਸੇ ਐ ਲੁੱਟ ਖਸੁੱਟ ਮੱਚੀ, ਜੇਬਾਂ ਗਰਮਾਉਣ ਲਈ ਹੋਰਾਂ ਦੇ ਚੁੱਲ੍ਹੇ ਠਾਰਦੇ ਨੇ। ਵਿੱਚ ਦਫ਼ਤਰਾਂ ਅਫਸਰਾਂ ਮੂੰਹ ਅੱਡੇ, ਕੰਮ ਥੋੜ੍ਹਾ ਤੇ ਖਾਣ ਨੂੰ ਬਹੁਤਾ ਭਾਲਦੇ ਨੇ। ਕਾਨੂੰਨ ਵਿੱਚ ਕਿਤਾਬਾਂ ਬੰਦ ਕੂਕੇ, ਜ਼ਮੀਰ ਗੁੰਮ ਗਏ ਕਿੱਥੇ ਸਰਕਾਰ ਦੇ ਨੇ। ਨੇਤਾ ਭ੍ਰਿਸ਼ਟਾਚਾਰ ਦੀਆਂ ਟੱਪਣ ਕੱਸੀਆਂ, ਚੇਲੇ ਨਹਿਰਾਂ ਤੋਂ ਛੜੱਪੇ ਮਾਰਦੇ ਨੇ।
ਜੀ ਕਰਦਾ, ਜੀ ਕਰਦਾ ਮੈਂ ਗੀਤ ਹਿਜਰ ਦੇ ਉੱਚੀ ਉੱਚੀ ਗਾਵਾਂ। ਜੀ ਕਰਦਾ ਮੈਂ ਗੀਤ ਹਿਜਰ ਦੇ ਉੱਚੀ ਉੱਚੀ ਗਾਵਾਂ। ਮੈਥੋਂ ਮੇਰਾ ਮਨ ਪੁੱਛਦਾ ਏ, ਮੈਥੋਂ ਮੇਰਾ ਮਨ ਪੁੱਛਦਾ ਫੱਕਰਾਂ ਦਾ ਸਿਰਨਾਮਾ। ਜੀ ਕਰਦਾ ਮੈਂ ਗੀਤ ਹਿਜਰ ਦੇ ਉੱਚੀ ਉੱਚੀ ਗਾਵਾਂ। ਬਿਰਹਾ ਦਾ ਇੱਕ ਗੀਤ ਉਧਾਰਾ ਮੰਗਿਆ ਮੈਂ ਸ਼ਿਵ ਕੋਲੋਂ। ਬਿਰਹਾ ਦਾ ਇੱਕ ਗੀਤ ਉਧਾਰਾ ਮੰਗਿਆ ਮੈਂ ਸ਼ਿਵ ਕੋਲੋਂ। ਕਿਸ ਦੀ ਨਜ਼ਰ ਕਰਾਂ ਕੋਈ ਦੱਸੋ, ਕਿੱਥੇ ਜਾ ਕੇ ਗਾਵਾਂ।
ਰੂਪੀ ਬ੍ਰਹਮ ਜਦ ਅੱਖ ਖੋਲੀ, ਸ਼ਬਦ ਨਾਲ ਹੀ ਸ੍ਰਿਸ਼ਟੀ ਬਣਾਈ ਉਹਨੇ। ਗੁਰੂ ਸਾਹਿਬ ਨੇ ਉਤਪਤ ਪਰਲਿਓ ਸ਼ਬਦੇ ਹੋਵੇ, ਸ੍ਰਿਸ਼ਟੀ ਸਾਜਨਾ ਸ਼ਬਦ ਤੋਂ ਹੀ ਹੈ। ਸ਼ਬਦ ਰੂਪੀ ਬ੍ਰਹਮ ਜਦ ਅੱਖ ਖੋਲੀ, ਸ਼ਬਦ ਨਾਲ ਹੀ ਸ੍ਰਿਸ਼ਟੀ ਬਣਾਈ ਉਹਨੇ। ਇੱਕ ਸ਼ਬਦ ਤੋਂ ਲੱਖਾਂ ਦਰਿਆਓ ਚੱਲੇ, ਧੜਕਣ ਜ਼ਿੰਦਗੀ ਦੀ ਐਸੀ ਪਾਈ ਉਹਨੇ। ਅਸੀਂ ਜਪੁਜੀ ਸਾਹਿਬ ਸਾਹਿਬ ਪੜ੍ਹਦੇ ਹਾਂ, ਕੀਤਾ ਪਸਾਉ ਏਕੋ ਕਵਾਉ, ਇੱਕ ਫੁਰਨੇ ਨਾਲ ਹੀ ਸਾਰੀ ਸ੍ਰਿਸ਼ਟੀ ਜਿਹੜੀ ਸਜ ਗਈ ਹੈ। ਇੱਕ ਸ਼ਬਦ ਤੋਂ ਲੱਖਾਂ ਦਰਿਆਓ ਚੱਲੇ, ਧੜਕਣ ਜ਼ਿੰਦਗੀ ਦੀ ਐਸੀ ਪਾਈ ਉਹਨੇ। ਸ਼ਬਦ ਵਿੱਚ ਹੀ ਉਹਨੂੰ ਸਮੇਟ ਲੈਂਦਾ, ਸ਼ਬਦ ਨਾਲ ਜੋ ਖੇਡ ਰਚਾਈ ਉਹਨੇ। ਸ਼ਬਦ ਵਿੱਚ ਹੀ ਰੱਖੇ ਨੇ ਭੇਦ ਸਾਰੇ, ਸ੍ਰਿਸ਼ਟੀ ਆਪ ਹੀ ਟੋਲਣ ਤੇ ਲਾਈ ਉਹਨੇ।
ਛੇੜ ਮਰਦਾਨਿਆ ਸੁਰਾਂ ਰੱਬ ਰੰਗੀਆਂ, ਛੇੜ ਮਰਦਾਨਿਆ ਸੁਰਾਂ ਰੱਬ ਰੰਗੀਆਂ, ਬੀਤ ਗਈਆਂ ਸਦੀਆਂ ਕਈ ਚੁੱਪਾਂ ਨਹੀਂਓ ਚੰਗੀਆਂ। ਛੇੜ ਮਰਦਾਨਿਆ, ਛੇੜ ਮਰਦਾਨਿਆ, ਸੁਰਾਂ ਵਿੱਚ ਦਾਤਾ ਗੰਜ ਬਖਸ਼ ਫਰੀਦ, ਸੁਰਾਂ ਵਿੱਚ ਦਾਤਾ ਗੰਜ ਬਖਸ਼ ਫਰੀਦ ਹੈ। ਸੂਫੀ ਸ਼ਾਹ ਹੁਸੈਨ ਦਾ ਬੁੱਲੇ ਸ਼ਾਹ ਮੁਰੀਦ ਹੈ। ਕੋਝੀਆਂ ਸਿਆਸਤਾਂ, ਕੋਝੀਆਂ ਸਿਆਸਤਾਂ ਕਿਉਂ ਜਾਨਾਂ ਸੂਲੀ ਟੰਗੀਆਂ। ਛੇੜ ਮਰਦਾਨਿਆ।
ਬੰਨਿਆ।
ਜ਼ਿੰਦਗੀ ਨੂੰ ਜਿਉਣਾ ਛੱਡ ਕੇ ਮੌਤ ਦੇ ਕੋਲੋਂ ਡਰਦੇ ਲੋਕ। ਸ਼ਾਂਤੀ ਫੈਲਾਉਣ ਦੀ ਖਾਤਰ ਸਰਹੱਦਾਂ ਉੱਤੇ ਲੜਦੇ ਲੋਕ। ਰੂਹੋਂ ਸੱਖਣੇ, ਅਕਲ ਦੇ ਅੰਨ੍ਹੇ, ਪੋਥੀਆਂ ਪਏ ਨੇ ਪੜ੍ਹਦੇ ਲੋਕ। ਕਾਇਨਾਤ ਦੀ ਕਦਰ ਨਾ ਕਰਦੇ, ਧਰਮ ਦਾ ਪਾਣੀ ਭਰਦੇ ਲੋਕ। ਦੌੜ ਇਹ ਦੌੜਨ ਸੁੱਖਾਂ ਦੇ ਲਈ, ਹਰ ਇੱਕ ਦੁੱਖ ਨੂੰ ਜਰਦੇ ਲੋਕ। ਝੂਠ ਫਰੇਬ ਦੀ ਦਲਦਲ ਧੱਸ ਕੇ ਪਿਆਰ ਸਮੁੰਦਰ ਤਰਦੇ ਲੋਕ। ਆਪ ਨੂੰ ਤੱਤੀ ਵਾ ਨਾ ਲਾਵਣ, ਸਾੜੇ ਦੇ ਵਿੱਚ ਸੜਦੇ ਲੋਕ। ਪਰ ਲੋਕਾਂ ਪਾਸੋਂ ਇਹ ਦੁਨੀਆ ਸੱਖਣੀ, ਹਰ ਪਾਸੇ ਆ ਖੜਦੇ ਲੋਕ। ਕਿੱਧਰ ਜਾਵਾਂ ਛੁਪ ਨਾ ਪਾਵਾਂ, ਬਾਂਹ ਮੇਰੀ ਆ ਫੜਦੇ ਲੋਕ।
ਰੱਖਦੇ, ਡੱਬ ਨਾਲ ਅਸਲਾ ਲਾ ਕੇ ਰੱਖਦੇ, ਬਾਹਲੇ ਪੁੱਠੀ ਮੱਤ ਦੇ ਆ ਗੋਰ, ਮਾਫ ਕਰਨਾ ਜੀ, ਦਾ ਗੰਜ ਦਾ ਖੰਜਰ ਲਿਸ਼ਕਾ ਕੇ ਰੱਖਦੇ, ਡੱਬ ਨਾਲ ਅਸਲਾ ਲਾ ਕੇ ਰੱਖਦੇ, ਬਾਹਲੇ ਪੁੱਠੀ ਮੱਤ ਹੁੰਦੇ ਆ, ਗੋਰਿਆਂ ਵਿੱਚ ਵੀ ਜੱਟ ਹੁੰਦੇ ਆ। ਪੇਂਡੂ ਇਹ ਵੀ ਇਕੱਠੇ ਰਹਿੰਦੇ, ਕੈਂਪ ਫਾਇਰ ਤੇ ਰਲ ਮਿਲ ਬਹਿੰਦੇ, ਉਹ ਸ਼ਹਿਰੀ ਜੋ ਅੱਡ ਹੁੰਦੇ ਆ, ਗੋਰਿਆਂ ਵਿੱਚ ਵੀ ਜੱਟ ਹੁੰਦੇ ਆ। ਸੁਣੀ ਚੱਲੀਂ ਗੱਪ ਰੇੜਦੇ ਵੇਖੀਂ, ਕਿਸੇ ਬਜ਼ੁਰਗ ਨੂੰ ਛੇੜ ਕੇ ਵੇਖੀਂ, ਜੰਗ 'ਚ ਖਾਧੇ ਫੱਟ ਹੁੰਦੇ ਆ, ਗੋਰਿਆਂ ਵਿੱਚ ਵੀ ਜੱਟ ਹੁੰਦੇ ਆ।
ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਪੰਜਾਬੀ ਲਿਖਾਰੀ ਸਭਾ ਦੀ ਮੀਟਿੰਗ ਦੇ ਵਿੱਚ ਪ੍ਰਧਾਨਗੀ ਮੰਡਲ ਦੇ ਤੇ ਹਾਜ਼ਰ ਮੇਰੇ ਬਹੁਤ ਹੀ ਸਤਿਕਾਰਯੋਗ ਬੁੱਧੀਜੀਵੀ ਸਾਥੀਓ, ਮੇਰੇ ਤੋਂ ਪਹਿਲਾਂ ਬਹੁਤ ਸਾਰਾ ਇਤਿਹਾਸ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ ਜਾਣਕਾਰੀ ਲਈ ਦਿੱਤੀਆਂ ਗਈਆਂ ਆ। ਮੈਂ ਵੈਸੇ ਬਹੁਤਾ ਬਹੁਤਾ ਨਹੀਂ ਬੋਲਣਾ ਅੱਜ, ਮੈਂ ਦੋ ਚਾਰ ਗੱਲਾਂ ਕਰਾਂਗੀ। ਇੱਕ ਤਾਂ ਸੱਤ ਨਵੰਬਰ ਉੱਨੀ ਸੌ ਸਤਾਰਾਂ ਨੂੰ ਦੁਨੀਆ ਦੇ ਵਿੱਚ ਇੱਕ ਇਨਕਲਾਬ ਆਇਆ ਸੀ। ਰੂਸ ਦੇ ਵਿੱਚ ਉੱਨੀ ਸੌ ਸਤਾਰਾਂ ਨੂੰ ਇਨਕਲਾਬ ਆਇਆ ਸੀ ਔਰ ਜਿਹੜਾ ਇਕਾਨਵੇਂ ਤੱਕ ਰਿਹਾ ਹੈ। ਇਹਦੇ ਬਾਰੇ ਜਗਦੀਸ਼ ਹੁਣ ਬਾਅਦ ਦੇ ਵਿੱਚ ਦੱਸਣਗੇ, ਮੈਂ ਨਹੀਂ ਦੱਸੂ ਇਹਦੇ ਬਾਰੇ। ਦੂਸਰਾ, ਸਾਡੇ ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਬਾਰਾਂ ਮਾਹ ਲਿਖੇ ਜਾਂਦੇ ਆ। ਬਾਰਾਂ ਮਾਹ ਮਹੀਨਿਆਂ ਦੇ ਵਿੱਚ ਅਸੀਂ ਲਿਖਦੇ ਹਾਂ ਵੀ ਮਹੀਨਿਆਂ ਦੇ ਵਿੱਚ ਦਿਨ, ਵਾਰ, ਕੋਈ ਸਾਡੇ ਜਿਹੜੇ ਆ ਪਸ਼ੂ ਪੰਛੀਆਂ ਦੇ ਸਭਨਾਂ ਦੇ ਨਾਂ ਆਉਂਦੇ ਆ। ਇਸੇ ਢੰਗ ਦੇ ਨਾਲ ਬਾਰਾਂ ਮਹੀਨਿਆਂ ਦੇ ਵਿੱਚ ਸਾਡੀਆਂ ਜਿਹੜੀਆਂ ਸਾਡੇ ਜਿਹੜੇ ਦੇਸ਼ ਭਗਤ, ਸਾਡੇ ਗੁਰੂ, ਸਾਡੇ ਜਿਹੜੇ ਹੋਰ ਉਹਨਾਂ ਦੀਆਂ ਸਾਰਿਆਂ ਦੇ ਜਿਹੜੀਆਂ ਉਹਨਾਂ ਦਾ ਨਾਂ ਆਉਂਦੇ ਆ, ਜਿਹੜੇ ਇੱਥੇ ਦੱਸੇ ਗਏ ਆ ਸਾਰੇ, ਮੈਂ ਉਹਦੇ ਬਾਰੇ ਨਹੀਂ ਜਾਵਾਂਗੀ। ਗੁਰੂ ਨਾਨਕ ਦੇਵ ਜੀ, ਮਾਧੋ ਦਾਸ ਬਾਰੇ ਦੱਸਿਆ, ਆਪਣੇ ਸਾਰਾ ਕੁਝ ਦੱਸਿਆ। ਤੇ ਉਹ ਉਹ ਬਾਰਾਂ ਮਾਹਾਂ ਦੇ ਵਿੱਚ ਜਿਹੜਾ ਨਾਂ ਆਉਂਦਾ ਹੈਗਾ ਆ, ਉਹਨਾਂ ਦੇ ਵਿੱਚ ਸਾਨੂੰ ਜਿਹੜਾ ਯਾਦ ਰੱਖਣਾ ਪਊਗਾ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਸਾਡੇ ਦੇਸ਼, ਜਦੋਂ ਸਾਡਾ ਦੇਸ਼ ਆਜ਼ਾਦ ਨਹੀਂ ਸੀਗਾ, ਅੰਗਰੇਜ਼ਾਂ ਨੇ ਸਾਡੇ ਤੇ ਕਬਜ਼ਾ ਕੀਤਾ ਹੋਇਆ ਸੀ, ਤੇ ਉਸ ਤੋਂ ਸਭ ਤੋਂ ਪਹਿਲਾਂ ਜਿਹੜਾ ਸੀਗਾ ਭਗਤ ਸਿੰਘ, ਅੱਜ ਪੰਦਰਾਂ ਪੰਦਰਾਂ ਨਵੰਬਰ ਵਾ, ਸੋਲਾਂ ਨਵੰਬਰ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਸਤਾਰਾਂ ਸਾਲ।
ਤੇ ਕਰਤਾਰ ਸਿੰਘ ਸਰਾਭਾ ਦੇ ਦੋ ਸ਼ਬਦ ਮੈਂ ਬੋਲ ਦਿੰਦਾ। ਕਹਿੰਦਾ, ਕੱਲ ਦੁਪਹਿਰੇ ਫਾਂਸੀ ਚੜ ਗਿਆ ਵੀਰ ਮੇਰਾ ਕਰਤਾਰ ਕੁੜੇ, ਕੌਣ ਕਿਸੇ ਨੂੰ ਪੁੱਛਦਾ ਅੜੀਓ, ਨਿੱਤ ਜੰਮਦੇ ਨਿੱਤ ਮਰਦੇ ਨੇ, ਦੇਸ਼ ਲਈ ਜੋ ਵਾਰੇ ਜਿੰਦੜੀ ਉਹਦੀਆਂ ਘਰ ਘਰ ਗੱਲਾਂ ਕਰਦੇ ਨੇ। ਖਬਰ ਵੀਰ ਦੀ ਫਾਂਸੀ ਵਾਲੀ ਖਿੜ ਗਈ ਵਿੱਚ ਸੰਸਾਰ ਕੁੜੇ, ਕੱਲ ਦੁਪਹਿਰੇ ਉਹ ਫਾਂਸੀ ਚੜ ਗਿਆ ਵੀਰ ਮੇਰਾ ਕਰਤਾਰ ਕੁੜੇ। ਹਾਂਜੀ।
ਜੇ ਇਹਦੇ ਵਿੱਚ ਸਾਰੇ ਰੰਗ ਭਰੇ ਹੋਣ, ਇਹ ਬੜੀ ਵਧੀਆ ਗੱਲ ਆ। ਠੀਕ ਹੈ, ਰੈਫਰੈਂਸ ਦਿੱਤੇ ਗਏ ਛੋਟੇ ਛੋਟੇ, ਵੱਧ ਦੇਣੇ ਚਾਹੀਦੇ ਸੀ। ਕੱਲ੍ਹ ਨੂੰ ਹਿੰਦੁਸਤਾਨ ਦੀ ਆਜ਼ਾਦੀ ਲਈ ਜਿਹੜਾ ਇੱਕ ਕਨਸਪੀਰੇਸੀ, ਲਾਹੌਰ ਕਨਸਪੀਰੇਸੀ, ਪਹਿਲਾ ਜਿਹੜਾ ਉਹ ਕੇਸ ਚੱਲਿਆ ਸੀ, ਔਰ ਕੱਲ ਉਹਦੇ ਸੋਲਾਂ ਨਵੰਬਰ ਨੂੰ, ਅੱਜ ਤੋਂ ਉੱਨੀ ਸੌ ਅਠਾਰਾਂ ਤੋਂ ਹੁਣ ਤੱਕ ਉਹਦੇ ਕਿੰਨੇ ਸਾਲ ਹੋ ਗਏ ਗਿਣ ਲਓ। ਉਹਦੇ ਬਾਅਦ ਉੱਥੇ ਲਗਭਗ ਪਹਿਲਾਂ ਇੱਕ ਸੌ ਅੱਠ ਬੰਦਿਆਂ ਨੂੰ ਫਾਂਸੀ ਦਾ ਹੁਕਮ ਦਿੱਤਾ, ਫਿਰ ਘੱਟ ਕੇ ਉਹ ਛੇ ਰਹਿ ਗਏ, ਕੁਛ ਹੋਰ ਰਹਿ, ਕੁਛ ਕਰ ਲਿਆ। ਭਾਵ ਮੇਰਾ ਕਹਿਣਾ ਇਤਿਹਾਸਕ ਲਿਖਤ ਹੈਗੀ ਆ। ਇਹ ਆਜ਼ਾਦੀ ਦੀ ਸਭ ਤੋਂ ਵੱਡਾ ਇੱਕ ਇੰਨੇ ਇਕੱਠ 'ਚ ਲੋਕਾਂ ਨੂੰ ਇਕੱਠੇ ਕਰਕੇ ਫਾਹੇ ਲਾਉਣ ਲਈ ਇੱਕ ਸ਼ੜਯੰਤਰ ਜਿਹੜਾ ਉੱਥੇ ਸੀਗਾ, ਸ਼ਾਇਦ ਹੀ ਦੁਨੀਆ ਦੇ ਕਿਸੇ ਹੋਰ ਹਿੱਸੇ 'ਚ ਹੋਵੇ। ਇਹ ਸਾਨੂੰ ਜ਼ਰੂਰ ਇੱਥੇ ਲੋਕਾਂ ਨੂੰ ਜਾਂ ਆਪਣੇ ਜਿੱਥੇ ਵੀ ਜਿਹੜਾ ਘੇਰਾ ਸਾਡਾ ਆ, ਉਹਨਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੀਦਾ ਹੈ। ਤੇ ਬਾਕੀ ਇਹ ਨਵੰਬਰ ਮਹੀਨਾ ਆ, ਗੁਰੂ ਤੇਗ ਬਹਾਦਰ ਜੀ ਦਾ ਵੀ ਇਹ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਆ, ਗੁਰੂ ਨਾਨਕ ਦੇਵ ਜੀ ਦਾ ਵੀ ਜਨਮ ਦਿਨ ਆ। ਉਹਦੇ ਬਾਅਦ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਆ ਕਿ ਸੱਤ ਨਵੰਬਰ ਉੱਨੀ ਸੌ ਸਤਾਰਾਂ ਨੂੰ, ਅੱਜ ਤੋਂ ਇੱਕ ਸੌ ਅਠਾਰਾਂ ਸਾਲ ਪਹਿਲਾਂ, ਰੂਸ ਦੇ ਵਿੱਚ ਇੱਕ ਇਨਕਲਾਬ ਆਇਆ ਸੀ। ਇਨਕਲਾਬ ਤਾਂ ਦੁਨੀਆ 'ਚ ਹਰ ਥਾਂ ਆਉਂਦੇ ਆ, ਉਹ ਇਨਕਲਾਬ ਬੜਾ ਨਿਵੇਕਲਾ ਸੀ।
ਸਿਰ ਲਾ ਦਿੱਤੇ ਪਾਪੀ ਹਥਿਆਰਿਆਂ ਦੇ। ਜੁਝਾਰ ਸਿੰਘ ਨੇ ਜੂਝ ਗੜੀ ਅੰਦਰ ਢੇਰ ਲਾ ਦਿੱਤੇ ਮੁਗਲ ਜਰਵਾਨਿਆਂ ਦੇ। ਜੋਰਾਵਰ ਸਿੰਘ ਜ਼ੋਰ ਦਿਖਾ ਕਹਿੰਦਾ, ਸਾਨੂੰ ਸੱਚ ਤੋਂ ਨਹੀਂ ਕੋਈ ਹਿਲਾ ਸਕਦਾ। ਫਤਿਹ ਸਿੰਘ ਨੇ ਫਤਿਹ ਉਸ ਜਗ੍ਹਾ ਬੁਲਾਈ ਜਿੱਥੇ ਫਤਿਹ ਨਹੀਂ ਸੀ ਕੋਈ ਬੁਲਾ ਸਕਦਾ। ਤਾਂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਸਕੂਨ ਮਿਲਿਆ ਬੋਲਣ ਲਈ, ਕੋਈ ਸ਼ਬਦ ਨਹੀਂ ਬਚੇ, ਇੰਨਾ ਕੁਛ ਭੰਡਾਰਾ ਦੇ ਦਿੱਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮੈਨੂੰ ਖੁਸ਼ੀ ਹੈ, ਪਰਮਾਤਮਾ ਦੀ ਕਿਰਪਾ ਮੇਰੇ ਪਰਿਵਾਰ ਤੇ, ਦਾਦੀ ਜੀ ਤੋਂ ਲੈ ਕੇ ਪਿਤਾ ਜੀ, ਚਾਚਾ ਚਾਚੀ, ਮੈਂ ਖੁਦ, ਮੇਰੇ ਬੱਚੇ ਉਸ ਭਰੋਸੇ ਚੱਲ ਰਹੇ। ਇਹ ਉਹਦੀ ਕਿਰਪਾ ਵਡਿਆਈ ਹੈ ਸੱਚੇ ਪਾਤਸ਼ਾਹ ਦੀ, ਮੈਂ ਕੁਛ ਨਹੀਂ, ਉਹ ਮਿਹਰ ਹੈ। ਬਹੁਤ ਸੋਹਣਾ ਫਲਸਫਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ, ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਵਸ ਨੂੰ ਲੱਖ ਲੱਖ ਪ੍ਰਣਾਮ, ਕੋਟਨ ਕੋਟਨ ਪ੍ਰਣਾਮ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਆਪਾਂ ਭੁੱਲ ਨਹੀਂ ਸਕਦੇ। ਬਾਕੀ ਹਰੀਪਾਲ ਜੀ ਬਹੁਤ ਸੋਹਣਾ ਬੋਲਦੇ, ਬੜਾ ਸੋਹਣਾ ਪੇਪਰ ਲੈ ਕੇ ਆਉਂਦੇ ਆ। ਉਹਨੇ ਦੁੱਖ ਦੀ ਰਗ ਤੇ ਹੱਥ ਰੱਖਿਆ, ਮੈਨੂੰ ਬੜਾ ਦੁੱਖ ਲੱਗਿਆ ਕਿ ਇੱਕ ਦੋ ਸਟੇਜਾਂ ਤੇ ਕਿਹਾ ਉਹਨਾਂ ਦੇ ਆਉਣ ਤੇ ਉਹਨਾਂ ਦਾ ਵਿਚਾਰ ਕਰਕੇ ਮੈਂ ਡਿਟੇਲ 'ਚ ਗੱਲ ਕਰਾਂਗਾ। ਉਹ ਇੰਡੀਆ ਜਾਂ ਮੈਂ ਵੀ ਜਾਊਂਗਾ, ਮਾਰਚ ਮਈ 'ਚ ਮੁੜਾਂਗਾ। ਇਹ ਜਿਹੜੇ ਪਬਲਿਕ ਸੈਕਟਰ ਹੈ, ਇਹ ਇੱਥੋਂ ਜਾ ਰਹੇ, ਕੈਨੇਡਾ ਪੋਸਟ ਵੀ ਜਾ ਰਿਹਾ, ਆ ਟ੍ਰਾਂਜਿਟ ਤੂਰ ਸਾਹਿਬ ਬੈਠੇ ਹੈ, ਇਹਨੂੰ ਖੁਰਾ ਲੱਗ ਰਿਹਾ। ਹੋ ਸਕਦਾ ਐਜੂਕੇਸ਼ਨ ਤੇ ਸਿਹਤ ਬਚ ਜਾਵੇ, ਕਿਉਂਕਿ ਮੁੱਢਲੀਆਂ ਸਹੂਲਤਾਂ ਇਹਨਾਂ ਤੋਂ ਆਸਾ ਪਰਨਾ ਕੱਟਣ। ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਢਹਿ ਢੇਰੀ ਕੀਤਾ ਜਾਵੇ, ਇਹਨਾਂ ਜੜ੍ਹਾਂ 'ਚ ਤੇਲ ਦਿੱਤਾ ਜਾਵੇ। ਕਿ ਮੇਰਾ ਬੇਟਾ ਖੁਦ ਕੈਨੇਡਾ ਪੋਸਟ ਕੰਮ ਕਰਦਾ, ਯੂਨਿਟ ਵੀ ਕੰਮ ਕਰਦਾ, ਉਹ ਤੋਂ ਗੱਲਾਂ ਪਤਾ ਲੱਗਦਾ। ਟ੍ਰਾਂਜਿਟ 'ਚ ਵੀ ਮੇਰੇ ਦੋਸਤ ਰਿਸ਼ਤੇਦਾਰ ਉਹਨਾਂ ਨੂੰ ਪਤਾ ਲੱਗਦਾ ਕਿਵੇਂ ਖੋਰਾ ਲੱਗ ਰਿਹਾ, ਕਿਵੇਂ ਪ੍ਰਾਈਵੇਟ ਕਰ ਰਿਹਾ, ਕਿਵੇਂ ਠੇਕੇ ਤੇ ਦੇ ਜਾ ਰਹੇ। ਇਹ ਵੀ ਇੱਕ ਦਿਨ ਪ੍ਰਾਈਵੇਟ ਹੋ ਕੇ ਰਹੂਗਾ ਤੇ ਰਹਿਣਾ ਹੀ ਹੈ, ਜਿਵੇਂ ਇੰਡੀਆ 'ਚ ਭੋਗ ਕੇ ਆਏ। ਇਹ ਉਹਨਾਂ ਨਾਲ ਵਿਚਾਰ ਕਰਾਂਗੇ।
ਮੈਨੂੰ ਲਿਖ ਦੇ ਕੀ ਹਾਲ ਹੋਇਆ ਮੇਰੇ ਸ਼ਹਿਰ ਦਾ, ਕੀ ਇਹ ਬਦਲਿਆ ਰੰਗ ਢਲਦੀ ਦੁਪਹਿਰ ਦਾ। ਮੈਨੂੰ ਲਿਖ ਦੇ ਕੀ ਹਾਲ ਹੋਇਆ ਮੇਰੇ ਸ਼ਹਿਰ ਦਾ। ਸਾਡੇ ਵੈਰੀਆਂ ਤੂਫਾਨਾਂ ਪਾਏ ਬੇੜੀਆਂ 'ਚ ਵੱਟੇ, ਖੋਲਾਂ ਜ਼ਖਮਾਂ ਦੀ ਪੰਡ ਪਏ ਦਰਦਾਂ ਨ ਅਟੇ। ਸਾਡੇ ਚਾਅ ਹੋਏ ਬੌਣੇ ਕਸੇ ਟੱਲੀਆਂ ਦੇ ਰੌਣੇ, ਮਿਣ ਤੇਰੀਆਂ ਜੁਦਾਈਆਂ ਨਹੀਂਓ ਦਿਲ ਠਹਿਰਦਾ। ਮੈਨੂੰ ਲਿਖ ਦੇ ਕੀ ਹਾਲ ਹੋਇਆ ਮੇਰੇ ਸ਼ਹਿਰ ਦਾ।
ਕਿਵੇਂ ਜਿੰਦੀਆਂ ਜ਼ਿੰਦਗੀ ਮਨਮੋਹਣੀਆਂ ਤੋਂ ਉਹਨਾਂ ਅਮਰ ਸ਼ਹੀਦਾਂ ਦੀ ਪਿਰਤ ਲਿਖ, ਓਏ ਅਸੀਂ ਕੀ ਲੈਣਾ ਸੱਸੀਆਂ ਸੋਹਣੀਆਂ ਤੋਂ, ਬੇਬੇ ਬਾਪੂ ਦੀ ਪਿਆਰੀ ਝਿੜਕ ਲਿਖ।
ਉਹ ਕੋਈ ਫੁੱਲ ਸੋਹਣੇ ਹੁੰਦੇ ਆ ਪੱਤੀਆਂ ਮਨਮੋਹਣੀਆਂ ਤੋਂ, ਕਿਸੇ ਸੁੱਕੇ ਹੋਏ ਮੇਵੇ ਦੀ ਗਿੜਕ ਲਿਖ। ਉਹ ਦੁਨੀਆ ਚੋਰ ਖਤਰਨਾਕ ਜਾਪੇ ਅਣਹੋਣੀਆਂ ਤੋਂ, ਕਿਸੇ ਪਹਿਰੇਦਾਰ ਨੂੰ ਬੁਲਾਉਂਦੀ ਹੋਈ ਵਿੜਕ ਲਿਖ। ਕਲਮਾਂ ਤਿੱਖੀਆਂ ਤਲਵਾਰਾਂ ਡਰਾਉਣੀਆਂ ਤੋਂ, ਕਿਸੇ ਸ਼ਾਹ ਸਵਾਰ ਦੀ ਲਿਖਤ ਲਿਖ। ਉਹ ਬਰਾੜਾ ਹੁਣ ਡਰ ਕੀ ਹੈ ਜ਼ਾਲਮ ਜਰਵਾਣਾ ਜਰਵਾਣਿਆਂ ਤੋਂ, ਤੂੰ ਹੋ ਕੇ ਨਿੱਡਰ ਬੇਝਿਜਕ ਲਿਖ। ਸੋ ਸਾਰੇ ਲਿਖਾਰੀ ਭਰਾ।
ਦਬਾ ਲੈਂਦੇ ਨੇ ਦਿਲ ਦੇ ਕਿਸੇ ਕੋਨੇ ਵਿੱਚ ਬਹੁਤ ਸਾਰੇ ਚਾਅ, ਸੱਧਰਾਂ, ਉਮੰਗਾਂ, ਸੁਪਨੇ, ਦਰਦ, ਤਕਲੀਫਾਂ, ਹੌਂਕੇ, ਹੰਝੂ ਤੇ ਦੋ ਪਲ। ਸਕੂਨ ਨਾਲ ਬੈਠਣ ਦੀ ਇੱਛਾ ਤੇ ਨਿਕਲ ਪੈਂਦੇ ਨੇ ਹਰ ਦਿਨ ਨਵੀਂ ਸਵੇਰ ਨਾਲ ਜ਼ਿੰਮੇਵਾਰੀਆਂ ਦੀ ਅਗਲੀ ਦੌੜ ਵਿੱਚ ਨਵੇਂ ਜਜ਼ਬੇ ਤੇ ਹੌਸਲੇ ਨਾਲ ਸ਼ਾਮਲ ਹੋਣ ਆਰਾਮ ਦੀ ਭਾਲ ਵਿੱਚ ਬੇਆਰਾਮ ਜਿਹੇ ਇਨਸਾਨ। ਬਸ ਇੰਨੀ ਗੱਲ ਹੈ ਜੀ, ਅੱਜ ਬਹੁਤ ਚੰਗਾ ਲੱਗਿਆ ਅੱਜ ਦੀ ਮਹਿਫਲ 'ਚ ਤੇ ਸਾਰਿਆਂ ਦਾ ਧੰਨਵਾਦ।
ਪੰਜਾਬੀ ਲਿਖਾਰੀ ਸਭਾ ਕੈਲਗਰੀ ਦੀ ਅੱਜ ਮਹੀਨਾਵਾਰ ਮੀਟਿੰਗ ਕਿਸ ਓਸੋ ਹਾਲ ਦੇ ਵਿੱਚ ਹੋਈ ਆ ਤੇ ਸਾਡੇ ਨਾਲ ਸ਼ਾਮਲ ਨੇ ਜਿਹੜੇ ਬਹੁਤ ਲੰਬੇ ਸਮੇਂ ਤੋਂ ਸਰਦਾਰ ਬਲਜਿੰਦਰ ਸਿੰਘ ਜੀ ਸੰਘਾ, ਬੜੇ ਅਗਾਂਹਵਧੂ ਲੇਖਕ ਨੇ। ਇਹਨਾਂ ਨੇ ਤਿੰਨ ਚਾਰ ਕਿਤਾਬਾਂ ਵੀ ਪੰਜਾਬੀ ਸਾਹਿਤ ਦੀ ਝੋਲੀ 'ਚ ਪਾਈਆਂ ਲਿਖ ਕੇ, ਤੇ ਆਪ ਬਹੁਤ ਵਧੀਆ ਲਿਖਦੇ ਨੇ। ਲਿਖਦੇ ਭਾਵੇਂ ਥੋੜਾ ਛੋਟਾ ਤੇ ਬੜਾ ਅਰਥ ਭਰਪੂਰ ਹੁੰਦਾ। ਬਹੁਤ ਸਾਰੇ ਵਾਰ ਇਹਨਾਂ ਨੇ ਇੱਥੇ ਸਟੇਜ ਦੇ ਉੱਤੇ ਆਪਣੀਆਂ ਰਚਨਾਵਾਂ ਜਿਹੜੀਆਂ ਉਹ ਸੁਣਾਈਆਂ ਵੀ, ਸਾਰਿਆਂ ਨੂੰ ਸਾਂਝੀਆਂ ਕੀਤੀਆਂ, ਤੇ ਲੰਬੇ ਸਮੇਂ ਦੇ ਵਿੱਚੋਂ ਇਹ ਪ੍ਰਬੰਧ ਵੀ ਚਲਾਉਂਦਾ ਆ ਰਿਹਾ। ਦੋ ਦੋ ਸਾਲਾਂ ਬਾਅਦ ਇਹ ਪੰਜਾਬੀ ਲਿਖਾਰੀ ਸਭਾ ਦੇ ਜਨਰਲ ਸਕੱਤਰ, ਪ੍ਰਧਾਨ ਜਦੋਂ ਬਦਲਦੇ ਆ ਤੇ ਉਹਨਾਂ ਦੇ ਵਿੱਚ ਇਹ ਪਿਛਲੇ ਲੰਬੇ ਸਮੇਂ ਦੇ ਤੋਂ ਪ੍ਰਬੰਧਕੀ ਤੌਰ ਤੇ ਵੀ ਸ਼ਾਮਲ ਨੇ। ਅੱਜ ਸਾਡੇ ਨਾਲ ਸ਼ਾਮਲ ਹੋਏ ਨੇ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸੰਘਾ ਸਾਹਿਬ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਡਾ ਧੰਨਵਾਦ ਤੇ ਸ਼ਿਵਾਲਿਕ ਟੀਵੀ ਦੀ ਸਾਰੀ ਟੀਮ ਦਾ ਵੀ ਧੰਨਵਾਦ ਇਸ ਗੱਲਬਾਤ ਲਈ।
ਤੁਸੀਂ ਸੰਘਾ ਸਾਹਿਬ, ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਜੀ, ਬੜੀ ਭਰਵੀਂ ਮੀਟਿੰਗ ਆ, ਅੱਜ ਇਹ ਮਹੀਨਾਵਾਰ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੱਚੀ ਸਾਲ ਤੋਂ ਮੈਂ ਪੰਜਾਬੀ ਲਿਖਾਰੀ ਸਭਾ ਨਾਲ ਜੁੜਿਆ ਹੋਇਆ ਤੇ ਜਦੋਂ ਕਦੇ ਕੈਨੇਡਾ ਚੋਂ ਬਾਹਰ ਗਏ ਆ ਫੇਰ ਹੀ ਇਹ ਮੀਟਿੰਗ ਕਈ ਵਾਰੀ ਗੈਰ ਹਾਜ਼ਰੀ ਹੁੰਦੀ ਆ, ਉੱਦਾਂ ਅਦਰਵਾਈਜ਼ ਹਰ ਵਾਰੀ ਇਸ ਮੀਟਿੰਗ ਨੂੰ ਅਟੈਂਡ ਕਰੀਦਾ। ਸੋ ਪੰਜਾਬੀ ਲਿਖਾਰੀ ਸਭਾ ਦਾ ਜਿਹੜਾ ਸ਼ੁਰੂ ਤੋਂ ਮਕਸਦ ਇਹ ਰਿਹਾ ਕਿ ਜਦੋਂ ਤੋਂ ਵੀ ਲੋਕ ਵਿਦੇਸ਼ਾਂ ਦੇ ਵਿੱਚ ਆਏ ਆ ਤੇ ਕੈਲਗਰੀ ਦੇ ਵਿੱਚ ਜਦੋਂ ਮੈਂ ਦੇਖਿਆ ਕਿ ਇੱਥੇ ਪੰਜਾਬੀ ਉਦੋਂ ਹੈ ਤਾਂ ਸੀ ਪਰ ਬਹੁਤ ਘੱਟ ਸੀਗੇ। ਦੋ ਸਭਾਵਾਂ ਚੱਲ ਰਹੀਆਂ ਸੀ ਉਦੋਂ, ਇੱਕ ਸਾਹਿਤ ਸਭਾ ਕੈਲਗਰੀ ਤੇ ਉਸ ਤੋਂ ਥੋੜਾ ਚਿਰ ਮੇਰੇ ਆਉਣ ਤੋਂ ਪਹਿਲਾਂ ਦੋ ਹਜ਼ਾਰ ਇੱਕ ਤੋਂ ਪੰਜਾਬੀ ਲਿਖਾਰੀ ਸਭਾ ਬਣੀ ਸੀਗੀ। ਤੇ ਉਦੋਂ ਤੋਂ ਹੀ ਸਭਾਵਾਂ ਦਾ ਮਕਸਦ ਕੀ ਹੈਗਾ ਕਿ ਇੱਕ ਤਾਂ ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨਾ, ਇੱਕ ਇੱਥੇ ਨਵੇਂ ਆਏ ਜਿਹੜੇ ਲੋਕ।
ਵੈਸੇ ਤੇ ਸੰਘਾ ਸਾਹਿਬ, ਤੁਸੀਂ ਕਾਰਪੋਰੇਟ ਘਰਾਣਿਆਂ ਦਾ ਗਲਬਾ ਜਿਹੜਾ ਸੰਸਾਰ ਪੱਧਰੀ ਆ, ਉਹ ਵੱਧਦਾ ਜਾ ਰਿਹਾ, ਜਿਹੜਾ ਇੱਥੇ ਵੀ ਕੁਝ ਤੁਸੀਂ ਦੱਸਿਆ ਵਾ ਵੀ ਜਿਹੜੀਆਂ ਕੁਝ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੇ ਵਿਭਾਗਾਂ ਦੇ ਉੱਤੇ ਸਾਰਿਆਂ ਤੇ ਕਾਰਪੋਰੇਟ ਦਾ ਗਲਬਾ ਸ਼ੁਰੂ ਹੋਣ ਜਾ ਰਿਹਾ। ਤੁਸੀਂ ਆਪਣੀ ਵੱਲੋਂ ਸਾਡੇ ਦਰਸ਼ਕਾਂ ਨੂੰ ਦੱਸੋ, ਤੁਸੀਂ ਆਪ ਕਿਹੜੀਆਂ ਤਿੰਨ ਕਿਤਾਬਾਂ ਜਿਹੜੀਆਂ ਉਹ ਮਤਲਬ ਲਿਖੀਆਂ?
ਹਾਂਜੀ, ਮੇਰੀ ਪਹਿਲੀ ਕਿਤਾਬ ਸੀਗੀ ਕਵਿਤਾਵਾਂ ਦੀ, ਉਹ ਦੋ ਹਜ਼ਾਰ ਅੱਠ ਵਿੱਚ ਛਪੀ ਸੀਗੀ, ਕਵਿਤਾ ਮੈਨੂੰ ਮਾਫ ਕਰੀਂ। ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰੀ ਕਿਤਾਬ ਛਪੀ ਸੀਗੀ ਪੰਜਾਬੀ ਸਾਹਿਤ ਪਰਖ ਤੇ ਪੜਚੋਲ। ਉਹਦੇ ਵਿੱਚ ਬਾਰਾਂ ਕਿਤਾਬਾਂ ਦੇ ਰਿਵਿਊ ਹਨ, ਜਿਹਦੇ ਵਿੱਚ ਨਾਵਲ ਵੀ ਆ, ਕਹਾਣੀਆਂ ਵੀ ਆ, ਕਵਿਤਾ ਦੀਆਂ ਕਿਤਾਬਾਂ ਵੀ ਹਨ। ਤੇ ਉਸ ਤੋਂ ਬਾਅਦ ਵੀਹ ਸੌ ਤੇਈ ਦੇ ਵਿੱਚ ਮੇਰੀ ਕਿਤਾਬ ਛਪੀ ਆ ਪਿੱਤਰ ਸੱਤਾ ਤੇ ਪ੍ਰਵਾਸ, ਇਹਦੇ ਵਿੱਚ ਵੀ ਗਿਆਰਾਂ ਕਿਤਾਬਾਂ ਦੇ ਰਿਵਿਊ ਕੀਤੇ ਗਏ ਆ। ਤੇ ਮੋਸਟਲੀ ਮੇਰਾ ਜਿਹੜਾ ਰੁਝਾਨ ਇਸ ਪਾਸੇ ਹੁੰਦਾ ਕਿ ਉੱਦਾਂ ਦੀਆਂ ਕਿਤਾਬਾਂ ਦੇ ਰਿਵਿਊ ਕੀਤੇ ਜਾਣ ਜਿਹਦੇ ਵਿੱਚ ਸਮਾਜ ਦੇ ਬਦਲਾਅ ਨੂੰ, ਸਮਾਜ ਦੇ ਵਿੱਚ ਜੋ ਇਹ ਪੂੰਜੀਵਾਦ ਵੱਧ ਰਿਹਾ ਹੈਗਾ ਉਹਦੇ ਬਾਰੇ ਜਿਹੜੀਆਂ ਕਿਤਾਬਾਂ ਉਹਨਾਂ ਦੇ ਰਿਵਿਊ ਕੀਤੇ ਜਾਣ ਤੇ ਉਹਨਾਂ ਲੇਖਕਾਂ ਨੂੰ ਵੱਧ ਤੋਂ ਵੱਧ ਸਮਾਜ ਦੇ ਵਿੱਚ ਲਿਆਇਆ ਜਾਵੇ। ਬਾਕੀ ਹੋਰ ਪਿਆਰ ਮੁਹੱਬਤ ਦੇ ਵਿਸ਼ੇ ਉਹ ਸਮਾਜ ਦੇ ਵਿੱਚ ਲਗਾਤਾਰ ਚੱਲਦੇ ਰਹਿੰਦੇ ਆ, ਪਰ ਮੈਨੂੰ ਲੱਗਦਾ ਇਸ ਟਾਈਮ ਜਿਹੜਾ ਮੁੱਖ ਵਿਸ਼ਾ ਇਹੀ ਆ ਕਿ ਲੋਕਾਂ ਨੂੰ ਇਸ ਦਾ ਪਤਾ ਹੋਵੇ ਕਿ ਪੂੰਜੀਵਾਦ ਕੀ ਹੈ, ਕਿਵੇਂ ਹੌਲੀ ਹੌਲੀ ਮਨੁੱਖ ਨੂੰ ਮਸ਼ੀਨ ਬਣਾਉਂਦਾ ਹੈਗਾ। ਤੇ ਪੰਜਾਬੀ ਲਿਖਾਰੀ ਸਭਾ ਹਮੇਸ਼ਾ ਇਹੋ ਜਿਹੇ ਵਿਸ਼ਿਆਂ ਨੂੰ ਪ੍ਰਮੋਟ ਕਰਦੀ ਹੈ।
Shivalik T V Channel ਤੇ ਸੰਘਾ ਸਾਹਿਬ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਹੀ ਮਨ ਵਿਸ਼ਵ ਪੱਧਰ ਤੇ ਵੇਖਿਆ ਜਾ ਰਿਹਾ। ਤੁਸੀਂ ਨਵੇਂ ਉੱਭਰ ਰਹੇ ਲੇਖਕਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਆਪਦੇ ਹਿਸਾਬ ਦੇ ਨਾਲ ਇਹ ਕਹਿ ਸਕਦਾ, ਪਹਿਲੀ ਗੱਲ ਤਾਂ ਇਹ ਕਿ ਤੁਸੀਂ ਸਾਹਿਤ ਸਭਾਵਾਂ ਜਿੱਥੇ ਵੀ ਹੈਗੀਆਂ, ਜ਼ਰੂਰੀ ਨਹੀਂ ਕਿ ਉੱਥੇ ਸੌ ਬੰਦੇ ਨੇ ਇਕੱਠੇ ਹੋਣਾ, ਪੰਜ ਬੰਦੇ ਬਹਿ ਕੇ ਵੀ ਜਿਹਨੂੰ ਲਿਖਣ ਦਾ ਪੜ੍ਹਨ ਦਾ ਸ਼ੌਂਕ ਆ ਉਹ ਕਿਤੇ ਵੀ ਕੋਈ ਸਭਾ ਸ਼ੁਰੂ ਕਰ ਸਕਦੇ ਆ। ਈਵਨ ਕਿ ਪਰਿਵਾਰਾਂ ਦੇ ਵਿੱਚ ਬਹਿ ਕੇ ਵੀ ਸ਼ੁਰੂ ਕਰ ਸਕਦੇ। ਜਿਵੇਂ ਪੰਜਾਬੀ ਲਿਖਾਰੀ ਸਭਾ ਪਹਿਲਾਂ ਘਰ ਤੋਂ ਸ਼ੁਰੂ ਹੋਈ ਸੀ, ਫਿਰ ਹੌਲੀ ਹੌਲੀ ਇਸ ਦੀਆਂ ਮੀਟਿੰਗਾਂ ਕੋਸੋਹਾਲ ਵਿੱਚ ਹੋਣ ਲੱਗੀਆਂ ਤੇ ਉਹ ਇਕੱਠੇ ਹੁੰਦੇ ਰਹਿਣ। ਜ਼ਿੰਦਗੀ ਦੇ ਵਿੱਚ ਬਹੁਤ ਭੱਜ ਦੌੜ ਆ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੁਛ ਚੀਜ਼ਾਂ ਛੱਡਣ ਦੇ ਨਾਲ ਫਿਰ ਉਹ ਬਹੁਤ ਪਿੱਛੇ ਰਹਿ ਜਾਂਦੀਆਂ। ਮੈਂ ਤਾਂ ਇਹੀ ਕਹਿੰਦਾ ਕਿ ਜਿਹੜੇ ਨਵੇਂ ਲੇਖਕ ਆ ਉਹ ਪੰਜਾਬੀ ਵੱਧ ਤੋਂ ਵੱਧ ਚੰਗੀਆਂ ਕਿਤਾਬਾਂ ਪੜ੍ਹਨ, ਸਮਾਜ ਸੁਧਾਰ ਦੀਆਂ ਕਿਤਾਬਾਂ ਪੜ੍ਹਨ, ਸੰਸਾਰਕ ਵਿਸ਼ਿਆਂ ਦੀਆਂ ਕਿਤਾਬਾਂ ਪੜ੍ਹਨ ਤੇ ਕਦੇ ਨਾ ਕਦੇ ਮਹੀਨੇ 'ਚ ਦੋ ਮਹੀਨਿਆਂ ਬਾਅਦ ਜਦੋਂ ਵੀ ਟਾਈਮ ਨਿਕਲਦਾ ਇਹਨਾਂ ਸਭਾਵਾਂ ਦੇ ਨਾਲ ਜੁੜਨ, ਆਉਂਦੇ ਰਹਿਣ ਤੇ ਫਿਰ ਆਪੇ ਅੱਗੇ ਲਗਨ ਲੱਗੀ ਰਹਿੰਦੀ ਹੈ ਜੀ।
ਆਹ ਦਰਵਾਜ਼ਾ ਬੰਦ ਕਰ ਦਿਓ, ਮੈਂ ਲਾ ਅਲਾਰਮ ਲਾ ਦਾਂ।
ਬਹੁਤ ਬਹੁਤ ਮਿਹਰਬਾਨੀ ਸੰਘਾ ਸਾਹਿਬ ਤੁਹਾਡੀ।
ਧੰਨਵਾਦ ਜੀ, thank.